ਭਾਜੀ ਇੱਕ ਮਿੰਟ, ਉਹ ਅੰਕਲ ਮੇਰੀ ਗੱਲ ਸੁਣ ਲਓ ਯਾਰ, ਇੱਕ ਮਿੰਟ। ਐਮਐਲਏ ਸਾਹਿਬ ਮੇਰੀ ਗੱਲ ਸੁਣੋ, ਇੱਧਰ ਸੁਣੋ, ਇੱਧਰ ਸੁਣੋ ਮੇਰੀ ਗੱਲ ਸੁਣੋ।
ਕੈਂਡੀਡੇਟ ਸਾਹਿਬ ਆਜੋ।
ਕਿਸੇ ਨੇ ਨਹੀਂ ਬੋਲਣਾ ਜਿਹਨੇ ਟੈਂਟ ਲਾਇਆ।
ਭਾਜੀ ਅਸੀਂ ਦੇਖੋ ਅਸੀਂ ਇੱਕ ਮਿੰਟ ਪਹਿਲਾਂ ਇੱਕ ਮਿੰਟ ਸੁਣ ਲਓ ਮੇਰੀ ਗੱਲ।
ਇੱਕ ਮਿੰਟ ਮਾਤਾ, ਸੁਣ ਗੱਲ।
ਮੈਂ ਸਵੇਰੇ ਆਇਆ, ਸਾਡੇ ਐਡਵੋਕੇਟ ਸਾਹਿਬ ਖੜੇ, ਅਸੀਂ ਦੋਨੇ ਆਏ ਆ। ਤੁਸੀਂ ਕਿਹਾ ਸਾਡਾ ਧੱਕਾ ਨਾ ਕਰੋ, ਸਾਡਾ ਪਿੰਡ ਦਾ ਕੰਮ ਆ, ਜੇ ਉਹ ਤੁਹਾਨੂੰ ਕੱਲੇ ਰਾਈਟ ਆਈਏ, ਸੁਣੋ, ਸਾਨੂੰ ਕੱਲੇ ਰਾਈਟ ਆਈਏ।
ਇੱਕ ਮਿੰਟ ਭਾਜੀ ਮੇਰੀ ਗੱਲ ਸੁਣ ਲਓ।
ਅਸੀਂ ਬੂਥ ਅਸੀਂ ਲਾਏ ਆ, ਸਾਡਾ ਬੂਥ
ਤੁਸੀਂ ਬੋਲਿਆ, ਤੁਸੀਂ
ਤੁਸੀਂ ਲਾਓ ਬੂਥ।
ਪਟਾਇਆ, ਕਿਉਂ ਪਟਾਇਆ ਬੂਥ ਸਾਡਾ?
ਬੋਲ ਕਿੰਨੇ ਪਟਾਇਆ ਪਟਾਇਆ ਬੂਥ ਕਮਾਲ ਦੀ
ਕਿ ਕਿਹਨੇ ਪਟਾਇਆ? ਕਿਹਨੇ, ਕਿਹੜਾ ਬੰਦਾ ਇੱਥੇ ਆਇਆ, ਸਾਨੂੰ ਉਹ ਤਾਂ ਦੱਸੋ ਯਾਰ।
ਸਾਨੂੰ ਮੋੜਿਆ ਕਿਉਂ? ਸਾਨੂੰ ਮੋੜਿਆ ਕਿਉਂ?
ਕਿਹੜਾ ਬੰਦਾ ਇੱਥੇ ਆਇਆ ਯਾਰ?
ਉਹ ਮੇਰੀ ਗੱਲ ਤਾਂ ਸੁਣ ਲਓ, ਉਹ ਮੈਨੂੰ ਕਿਸੇ ਨੇ ਨਹੀਂ ਗਾਈਡ ਕੀਤਾ। ਗੱਲ ਸੁਣ ਲਓ, ਇਹ ਸਤਿਕਾਰਯੋਗ ਐਮਐਲਏ ਸਾਹਿਬ ਨੇ, ਮੈਂ ਇਹਨਾਂ ਤੋਂ ਇਲੈਕਸ਼ਨ ਹਾਰਿਆ, ਮੈਂ ਇਹਨਾਂ ਤੋਂ ਹਾਰਿਆ ਇਲੈਕਸ਼ਨ, ਮੈਂ ਫਿਰ ਇਹਨਾਂ ਦੇ ਨਾਲ ਖੜੇ।
ਠੀਕ ਠੀਕ ਹੈ, ਲਾਈਵ ਚਲਾਓ, ਚਲਾਓ, ਕੋਈ ਗੱਲ ਨਹੀਂ।
ਗੱਲ ਸੁਣ ਲਓ, ਮੈਂ ਤਾਂ ਤੋਂ ਕ੍ਰਾਸ ਸੁਣ ਤਾਂ ਲਓ।
ਐਮਐਲਏ ਸਾਹਿਬ ਤੁਹਾਨੂੰ ਗਲਤ ਗਾਈਡ ਕੀਤਾ ਗਿਆ।
ਉਹ ਬਾਈ ਜੀ ਸਰਪੰਚ ਸਾਹਿਬ, ਬੇਨਤੀ ਤਾਂ ਸੁਣ ਲਓ,
ਨਹੀਂ ਗੱਲ ਕਰ ਭਾਜੀ,
ਤੁਸੀਂ ਆਪਣੇ ਵੋਟਾਂ ਪਾਓ ਯਾਰ, ਆਪਣੀਆਂ ਵੋਟਾਂ ਪਾਓ।
ਸੁਣ ਤਾਂ ਲਓ, ਸੁਣ ਸੁਣ ਲਓ।
ਉਧਰ ਦੇਖੋ, ਬੂਥ ਦੇਖੋ ਆਪਣਾ।
ਅਸੀਂ ਤਾਂ ਹੀ ਸਾਰੇ ਕੈਂਡੀਡੇਟ ਬਿਠਾ ਲਿਆ ਵੀ ਆਪਾਂ ਕਲੀਅਰ ਤਾਂ ਕਰੀਏ।
ਤੁਸੀਂ ਤੁਸੀਂ
ਹਾਂ, ਉਹ ਕੋਈ ਵਿਰੋਧ ਨਹੀਂ
ਨਹੀਂ ਨਹੀਂ,
ਸਾਡਾ ਦੇਖੋ ਇੱਕ ਮਿੰਟ ਐਮਐਲਏ ਸਾਹਿਬ, ਸਾਡੀ ਇੱਥੇ ਭਾਈਬੰਦੀ ਆ
ਪੰਡਿਤ ਜੀ, ਪੰਡਿਤ ਜੀ, ਗੱਲ ਤਾਂ ਸੁਣ
ਉਹ ਨਹੀਂ ਕਰਦੇ, ਗੱਲ ਤਾਂ ਸੁਣੋ।
ਜੀ, ਸਾਡੀ ਭਾਈਬੰਦੀ ਨਾ ਖਰਾਬ ਕਰੋ।
ਹੁਣ ਤਾਂ ਸਾਰੇ ਕੈਂਡੀਡੇਟ ਆ ਗਏ, ਤੁਸੀਂ ਬੈਠੇ ਆ, ਇਹ ਬੈਠੇ ਆ, ਖਹਿਰਾ ਵੀ ਬੈਠੇ।
ਵਿਰੋਧ ਕੌਣ ਕਰ ਰਿਹਾ? ਕੌਣ ਕਰ ਰਿਹਾ ਵਿਰੋਧ? ਕੌਣ ਕਰ ਰਿਹਾ ਵਿਰੋਧ?
ਅੰਗਦ ਜੀ, ਐਮਐਲਏ ਸਾਹਿਬ, ਐਮਐਲਏ ਐਮਐਲਏ ਸਾਹਿਬ, ਇਹ ਪਿੰਡ ਦੀ ਭਾਈਬੰਦੀ ਆ
ਕੌਣ ਕਰ ਰਿਹਾ ਵਿਰੋਧ?
ਨਹੀਂ ਨਹੀਂ
ਸਾਡੀ,
ਉਹ ਬਾਈ ਜੀ,
ਯਾਰ, ਅਸੀਂ
ਪਲੀਜ਼
ਕੋਈ ਨਹੀਂ ਵਿਰੋਧ ਕਰ ਰਿਹਾ, ਕੋਈ ਨਹੀਂ ਵਿਰੋਧ ਕਰ ਰਿਹਾ।
ਇਹ ਗੱਲ ਆ ਨਾ ਭਾਜੀ, ਅਸੀਂ ਪਹਿਲਾਂ ਗਿਆ ਵੀ ਜਿਹਨੇ ਜਿਹਨੂੰ ਪਾਣੀ ਪਾਵੇ।
ਮੈਂ ਕ੍ਰਾਸ ਮੈਂ ਕ੍ਰਾਸ ਕਰ ਰਿਹਾ ਸੀ, ਮੈਂ ਐਮਐਲਏ ਸਾਹਿਬ ਨੂੰ ਬਾਹਰ ਖੜੇ ਦੇਖਿਆ। ਦੇਖੋ, ਇਲੈਕਸ਼ਨ ਦਾ ਆਪਾਂ ਤਾਂ ਸਿਰਫ ਗੇੜਾ ਮਾਰ ਰਹੇ ਹਾਂ।
ਤੁਸੀਂ ਆਪਣੇ ਬੂਥ ਤੇ ਦੇ
ਜੇ ਕੋਈ ਦਿੱਕਤ ਕਿਤੇ ਹੋ ਰਹੀ ਹੈ, ਤੁਹਾਡਾ ਵੀ ਰਾਈਟ ਬਣਦਾ, ਇਹਨਾਂ ਤੋਂ ਵੀ ਬਣ ਰਿਹਾ। ਮੈਂ ਤਾਂ ਉਤਰ ਕੇ ਹਾਲ ਚਾਲ ਪੁੱਛਣ ਲਈ, ਉਹਨੇ ਚ ਤੁਸੀਂ ਆ ਗਏ। ਦੇਖੋ, ਸਾਰਾ ਪਰਿਵਾਰਕ ਸਿਆਣੇ ਬੰਦੇ ਬੈਠੇ ਆ, ਇਲੈਕਸ਼ਨ ਆ, ਡੈਮੋਕ੍ਰੇਸੀ ਆ, ਸਹੀ ਤਰੀਕੇ ਨਾਲ ਹੋਵੇ ਕੰਮ।
ਨਹੀਂ ਚਲੋ ਵਧੀਆ ਹੋਇਆ ਆ ਗਿਆ, ਘੱਟੋ ਘੱਟ ਕਲੈਰਿਟੀ ਹੋਵੇ ਨਾ। ਆਪਾਂ ਮਿਸ ਮੈਂ ਸਵੇਰੇ ਜਦੋਂ ਮੈਨੂੰ ਆਇਆ, ਮੈਂ ਬੱਲੂ ਨੂੰ ਫੋਨ ਕੀਤਾ, ਮੈਂ ਯਾਰ ਉਹਦਾ ਟੈਂਟ ਜਗਾਤ ਦਾ ਨਿਸ਼ਾਨ ਨਹੀਂ, ਉਹਨੂੰ ਕਹੇ ਇਦਾਂ ਨਾ।
ਕਿਤੇ ਲੜਨਾ ਝਗੜਨਾ ਥੋੜੀ ਆਪਾਂ ਕਿਸੇ ਨਾਲ।
ਭਾਜੀ, ਇਦਾਂ ਦਾ ਹੈ ਹੀ ਨਹੀਂ ਪ੍ਰੋਗਰਾਮ
ਨਹੀਂ ਭਾਜੀ, ਇੱਕ ਮਿੰਟ ਜੀ,
ਬਾਬਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਬੋਲਾਂ, ਮੈਨੂੰ ਦੋ
ਕੋਈ।
ਇੱਕ ਮਿੰਟ, ਬੋਲੋ ਬੋਲੋ ਬੋਲੋ।
ਮਿੰਟ ਦੇ ਦਿਓ, ਮੈਨੂੰ ਦੋ ਮਿੰਟ ਦੇ ਦਿਓ। ਪ੍ਰਧਾਨ ਜੀ ਦਾ ਮੈਨੂੰ ਫੋਨ ਆਇਆ ਸੀ, ਕਹਿੰਦੇ ਨਿਸ਼ਾਨ ਇਦਾਂ ਨਾ ਕਰ। ਮੈਂ ਕਿਹਾ ਪ੍ਰਧਾਨ ਜੀ ਮੈਂ ਬਿਲਕੁਲ ਨਹੀਂ ਇਦਾਂ ਕੀਤਾ, ਟੈਂਟ ਜਿਹਨੇ ਉਹਨਾਂ ਨੂੰ ਲਾਓ, ਅਸੀਂ ਟੈਂਟ ਚੁਕਾਇਆ ਨਹੀਂ ਕਿਸੇ ਦਾ। ਅਸੀਂ ਕਾਹਦੇ ਵਾਸਤੇ ਪਾਉਣਾ?
ਇੱਥੇ ਭਾਜੀ ਜੇ ਲੱਗਾ ਹੋਵੇ ਤਾਂ ਆ, ਅਸੀਂ ਅਸੀਂ ਤਾਂ ਆਪਣਾ ਟੈਂਟ ਸਵੇਰੇ ਅੱਠ ਵਜੇ ਆ ਕੇ ਲਾਇਆ ਜੀ।
ਉਹ ਕੈਮਰੇ ਲੱਗੇ, ਇੱਕ ਮਿੰਟ, ਸਾਹਮਣੇ ਕੈਮਰੇ ਲੱਗੇ ਆ। ਜਾਓ, ਮੈਂ ਇਲੈਕਸ਼ਨ ਤੋਂ ਅਸਤੀਫਾ ਦਿੱਤਾ ਜੇ ਇੱਕ ਇੱਕ ਪੋਲ ਵੀ ਪੱਟਿਆ ਹੋਊ।
ਨਹੀਂ ਕੈਮਰੇ, ਬ੍ਰਦਰ ਬ੍ਰਦਰ ਮੇਰੀ ਰਿਕੁਐਸਟ,
ਭਾਜੀ, ਉਹ ਨੌਂ ਵਜੇ ਦਾ ਸਮਾਨ ਲੈ ਕੇ ਬੰਦਾ ਰੱਖ ਕੇ ਗਿਆ, ਉਹ ਲਿਆ ਲੈ- ਮੈਂ ਲਿਆ ਨਾ ਜਿਹੜਾ ਸਮਾਨ ਰੱਖ ਕੇ ਗਿਆ,
ਆਪਾਂ ਗੱਲ ਸੁਣ ਲਓ, ਇਹ
ਤੁਹਾਡਾ ਲੈ ਕੇ ਆਇਆ ਜੀ।
ਉਹ ਉਹ ਰੱਖ ਕੇ ਚੱਲ ਗਿਆ ਅੰਦਰ।
ਉਹਨੇ ਸਰ ਨਹੀਂ ਤਾਂ ਹੈਗੀ, ਅਸੀਂ ਉਹਨੂੰ ਪੈਸੇ ਦੇ ਕੇ ਗਏ ਰਾਤੀ,
ਪਿੰਡ ਲੈਵਲ ਦੀ ਇਲੈਕਸ਼ਨ ਆ।
ਉਹ ਭਾਜੀ ਉਹਨੇ ਕਿਹਾ,
ਮੈਂ ਇਹਨਾਂ ਨੂੰ ਕਿਹਾ, ਮੈਂ ਇਹਨਾਂ ਨੂੰ ਕਿਹਾ,
ਮੈਂ ਖੁਦ ਪੈਸੇ ਦੇ ਕੇ ਗਿਆ ਰਾਤੀ।
ਭਾਜੀ ਉਹਨੇ ਕਿਹਾ, ਭਾਜੀ ਉਹਨੇ ਕਿਹਾ ਵੀ ਮੈਨੂੰ ਪੈਸੇ ਦਿੱਤੇ ਮੈਂ
ਤੁਸੀਂ ਲਾਓ ਟੈਂਟ,
ਉਹ ਲਾਇਆ ਉਹਨਾਂ ਲਾਇਆ ਉਹਨਾਂ ਨੇ ਮੁੰਡੇ ਲਾਇਆ ਜੀ।
ਬੂਥ ਦੇ ਬਾਹਰ ਲਾਓ। ਮੈਂ
ਹੈ
ਉਹ ਯਾਰ ਨਿਸ਼ਾਨ ਆਪਣੇ
ਤਾਂ ਇੰਨੀ ਗੱਲ ਵੀ ਕਹੀ, ਪੁੱਛੋ
ਲਾਇਆ
ਆਪਣਾ
ਤੁਸੀਂ ਆਪਣੇ ਪਿੰਡ
ਹੈ।
ਆਪਣਾ ਕੋਈ ਇਤਰਾਜ਼ ਨਹੀਂ ਤੁਹਾਡੇ ਨਾਲ।
ਉਹ ਭਾਜੀ ਮੇਰੀ ਮੈਂ- ਇੱਕ ਮਿੰਟ ਨਿਸ਼ਾਨ।
ਗੱਲ ਸੁਣ ਲਓ, ਗੱਲ ਸੁਣ ਲਓ। ਉਹ ਯਾਰ ਗੱਲ ਤਾਂ ਸੁਣ ਲਓ ਸਰਪੰਚ ਸਾਹਿਬ, ਆਪਣਾ ਤੁਹਾਡੇ ਨਾਲ ਕੋਈ ਇਤਰਾਜ਼ ਨਹੀਂ। ਗੱਲ ਆ ਕਿ ਆਪਣਾ ਫਰਜ਼ ਬਣਦਾ, ਇਲਾਕੇ 'ਚ ਆਪਾਂ ਸਾਰੇ ਪਾਸੇ ਤੁਰੇ, ਪੰਡਿਤ ਜੀ ਪਿੱਛੇ ਔਖੇ ਹੋ ਰਹੇ ਆ। ਮੇਰਾ ਮੇਰੀ ਗੱਲ ਤਾਂ ਸੁਣ ਲਓ, ਗੱਲ ਸੁਣ, ਉਹ ਗੱਲ ਤਾਂ ਸੁਣ ਲਓ, ਉਹ ਗੱਲ ਤਾਂ ਸੁਣ ਲਓ।
ਤੁਹਾਡੇ ਪੱਕੇ ਵੋਟਰ ਹੈ ਜੀ ਸਾਰੇ ਬੰਦੇ।
ਇਹ ਤਾਂ ਇਹ ਵੀ ਮੇਰੇ ਰਿਸ਼ਤੇਦਾਰ ਹੀ ਨੇ ਪਿੱਛੇ।
ਅੰਗਦ ਜੀ ਦੇਖੋ ਫਿਰ, ਇਹ ਤੁਹਾਡੇ ਸਾਰੇ ਪੱਕੇ, ਤੁਹਾਡੇ ਪੱਕੇ ਸਪੋਰਟਰ ਖੜੇ ਜੀ ਇੱਥੇ,
ਉਹ ਬਾਈ ਜੀ ਮੇਰੀ ਗੱਲ ਸੁਣ, ਉਹ ਯਾਰ ਗੱਲ ਸੁਣੋ ਕਿ ਮੇਰਾ ਕੀ
ਤੁਸੀਂ ਕਿਹਦੇ ਬੰਦੇ ਆ? ਤੁਸੀਂ ਸਾਡੇ ਨਹੀਂ ਹੈਗੇ?
ਅਸੀਂ ਵੀ ਤੁਹਾਡੇ ਆ ਜੀ।
ਤੁਸੀਂ ਵੀ ਆਪਣੇ ਹੋ ਤੇ ਮੈਂ ਤੁਹਾਨੂੰ ਮੈਂ ਕੀ ਕਹਿ ਰਿਹਾ, ਤੁਸੀਂ ਵੀ ਆਪਣੇ ਹੋ।
ਫਿਰ ਇਹੀ ਕਹਿੰਦੇ ਵੀ ਆਪਾਂ ਸਾਥ ਨਹੀਂ ਆ ਯਾਰ ਵੋਟਾਂ ਪਾਈ। ਭਾਜੀ ਕਿਹਾ ਹੀ ਨਹੀਂ ਕਿਸੇ ਨੂੰ ਕੁਛ, ਕਿਹਾ ਹੀ ਨਹੀਂ, ਨਹੀਂ ਗਿਆ, ਨਹੀਂ ਗਿਆ ਕਿਸੇ ਨੂੰ ਕੁਛ।
ਨਹੀਂ ਹੁਣ ਆਪਾਂ ਨਹੀਂ ਹੁਣ ਆਪਾਂ ਗੇੜਾ ਵੀ ਨਾ ਮਾਰੀਏ,
ਨਹੀਂ, ਗੇੜਾ ਮਾਰੋ ਜੀ, ਗੇੜਾ ਜੀ ਸਦਕੇ ਮਾਰੋ।
ਕੋਈ ਗੇੜਾ ਮਾਰਨ ਤੋਂ ਵੀ ਟੋਕਦੇ ਹੋ।
ਨਹੀਂ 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 ਐਮਐਲਏ ਸਾਹਿਬ, ਇਹ ਗੱਲ ਨਹੀਂ ਜੀ।
ਭਾਜੀ, ਆਹ ਚੱਕਰ ਨਾ ਨਾ ਸਿੱਟੋ ਮੈਂ ਟੈਂਟ ਪੱਟ ਲਿਆ ਇਹ ਨਾ।
ਭਾਜੀ
ਕਿਹਨੇ ਮੈਂ ਕਹੀ ਇਹ ਗੱਲ?
ਨਹੀਂ ਨਹੀਂ ਇਹ ਨਹੀਂ ਭਾਜੀ, ਤੁਹਾ-
ਇਹਨਾਂ ਨੇ ਇੱਥੇ ਆ ਕੇ ਕਿਹਾ ਵੀ
ਮੈਂ ਕਹੀ ਇਹ ਗੱਲ
ਤੁਹਾਨੂੰ ਥੋੜਾ ਕਹਿੰਦੇ ਆ।
ਨਹੀਂ ਨਹੀਂ
ਤਾਂ ਫਿਰ ਉਹਨਾਂ ਨੂੰ ਕਹੋ ਨਾ, ਮੈਨੂੰ ਕਾਹਨੂੰ ਕਹੀ ਜਾਂਦੇ ਹੋ?
ਫੇ ਉਹਨਾਂ ਨੇ ਭਾਜੀ ਤੁਹਾਨੂੰ ਤਾਂ ਕਹਿੰਦੇ ਹੀ ਨਹੀਂ।
ਹਾਂ, ਕਮਾਲ
ਤੁਹਾ- ਉਹ ਤੁਹਾਨੂੰ
ਭਾਜੀ ਉਹਨਾਂ ਨੇ ਉਹ ਸਾਡੇ ਬੰਦਿਆਂ ਨੂੰ ਡਰਾਈਵ ਤੁਹਾਡੇ ਤੇ ਪਰਚੇ ਕਰਾਵਾਂਗੇ।
ਓ ਯਾਰ ਛੱਡੋ, ਪਿਆਰ ਨਾਲ ਰਹੋ ਯਾਰ, ਪਿਆਰ ਨਾਲ ਵੋਟਾਂ ਪਾਓ, ਰੌਲਾ ਥੋੜੀ ਆ
ਹਾਂਜੀ ਯਾਰ,
ਭਾਜੀ, ਅਸੀਂ ਤੁਹਾਡੇ ਬਾਬਾ ਜੀ ਤੋਂ ਲੈ ਕੇ ਤੁਹਾਡੀ ਤੱਕ ਅਸੀਂ ਵੋਟ ਪਾਉਂਦੇ ਔਰ ਔਰ ਪਾਣੀਆਂ ਵੀ ਆ, ਪਾਣੀਆਂ ਵੀ ਆ, ਤਾਂ ਆਇਆ ਸਾਡਾ ਗੁੱਸਾ।
ਪੰਡਤ ਮੈਂ ਕਿਹਾ ਪਿਆਰ ਨਾਲ ਕਰੋ ਕੰਮ, ਮੈਂ ਤਾਂ ਇਹ ਕਹਿ ਰਿਹਾ ਪਿਆਰ ਨਾਲ ਕਰੋ। ਉਹ ਕੋਈ ਗੱਲ ਨਹੀਂ, ਉਹ ਤੁਸੀਂ ਮੇਰੇ ਤੋਂ ਬਾਹਰ ਨਹੀਂ, ਮੈਂ ਤੁਹਾਡੇ ਤੋਂ ਬਾਹਰ ਨਹੀਂ।
ਅਸੀਂ ਤੁਹਾਨੂੰ ਹੀ ਪਾਉਂਦੇ ਆ, ਬਾਬਾ ਜੀ ਤੋਂ ਲੈ ਕੇ ਤੁਹਾਨੂੰ ਪ- ਅਸੀਂ ਅਸੀਂ ਡਟ ਕੇ ਪਾਉਂਦੇ ਹਾਂ, ਅਸੀਂ ਕੋਈ ਡਰ ਕੇ ਨਹੀਂ ਪਾਣੇ।
ਉਹ ਇਹ ਵੀ ਮੇਰਾ ਹੀ ਆ, ਐਵੇਂ ਕਰੀ ਜਾਂਦੇ ਢਿੱਲੋਂ ਸਾਹਿਬ ਐਮਐਲਏ।
ਮੈਂ ਮੈਂ ਤੁਹਾਨੂੰ ਦੱਸ ਰਿਹਾ, ਅਸੀਂ ਸਾਨੂੰ ਗੁੱਸਾ ਤੁਹਾਡੇ ਤੇ ਤਾਂ ਹੀ ਆ ਕਿ ਅਸੀਂ ਕਿਸੇ ਦਾ ਕੋਈ ਨਹੀਂ ਫੜਿਆ।
ਇਹਨਾਂ ਦੀ ਬਾਜਵਾ ਸਾਹਿਬ ਨਾਲ ਰਿਸ਼ਤੇਦਾਰੀ ਆ, ਕਹਿ ਦੇਣ ਨਹੀਂ ਆ ਤੇ
ਅਸੀਂ ਤੁਹਾਨੂੰ ਅਸੀਂ ਵੋਟਾਂ ਤੁਹਾਨੂੰ
ਅੰਗਦ ਜੀ,
ਪ੍ਰਤਾਪ ਬਾਜਵਾ ਤੋਂ ਬਾਹਰ ਚੱਲ ਜਾਊਗਾ।
ਪਾਣੀਆਂ, ਅਸੀਂ ਡਟ ਕੇ
ਨਹੀਂ ਜਾਵਾਂਗੇ ਜੀ,
ਕੀ ਕਰੀ ਜਾਂਦੇ ਹੋ?
ਪਾਣੀਆਂ।
ਫਿਰ ਤੁਹਾਨੂੰ ਨਹੀਂ ਜਾਵਾਂਗੇ, ਇਹ ਗੱਲ ਹੋਈ ਆ
ਮੈਨੂੰ ਪਤਾ ਕਿੱਥੇ
ਗੱਲ ਸੁਣੋ,
ਯਾਰ, ਨਹੀਂ ਜਾਵਾਂਗੇ।
ਕਿੱਥੇ ਆ ਰਿਸ਼ਤੇਦਾਰੀਆਂ।
ਇੱਕ ਗੱਲ ਇੱਕ ਇੱਕ ਗੱਲ ਹੋਰ ਸੁਣੋ।
ਤੁਸੀਂ ਛੱਡ ਦਿਓ ਇਸ ਗੱਲ ਨੂੰ।
ਬੱਲੂ ਮੇਰਾ ਸਾਡੂ ਆ, ਵੋਟ ਮੈਂ ਤੁਹਾਨੂੰ
ਉਹ ਇਹ ਇਹ ਤਾਂ ਥੋੜਾ ਹੁਣ ਕੰਗ ਰਿਸ਼ਤੇਦਾਰੀ ਕਰਕੇ ਜ਼ੋਰ
ਤੁਹਾਨੂੰ ਪਾਵਾਂਗੇ ਜੀ।
ਹਾਂ ਹਾਂ।
ਪਾ ਗਿਆ, ਨਹੀਂ ਤਾਂ ਬਾਜਵੇ ਦੀ ਵੀ ਰਿਸ਼ਤੇਦਾਰੀ ਉੱਥੋਂ ਪਾਵਾਂਗੇ ਆਪਾਂ।
ਮੈਂ ਕਹਿੰਦਾ ਜੀ ਤੁਹਾਨੂੰ
ਉਹ ਭਾਜੀ ਇਦਾਂ ਦਾ ਕੋਈ ਚੱਕਰ ਹੀ ਨਹੀਂ।
ਓਕੇ।
ਜਿਹੜਾ।